ਕੈਮਰੇ ਤੋਂ ਆਪਣਾ ਚਿਹਰਾ ਛੁਪਾ ਰਿਹਾ ਇਹ ਗਰੋਹ ਹੈ ਬੱਚਿਆਂ ਦੀ ਤਸਕਰੀ ਕਰਨ ਵਾਲਾ। ਲੁਧਿਆਣਾ ਪੁਲਿਸ ਦੀ ਗ੍ਰਿਫਤ 'ਚ ਖੜੀਆਂ ਤਿੰਨ ਔਰਤਾਂ ਅਤੇ ਇੱਕ ਸ਼ਖਸ ਤੇ ਗੰਭੀਰ ਇਲਜ਼ਾਮ ਲੱਗੇ ਨੇ ਨਵਜੰਮੇ ਬੱਚਿਆਂ ਦੀ ਖਰੀਦੋ ਫਰੋਖਤ ਦੇ। ਸ਼ਹਿਰ ਦੇ ਤਾਜਪੁਰ ਰੋਡ ਤੇ ਨਾਕੇਬੰਦੀ ਦੌਰਾਨ ਪੁਲਿਸ ਨੇ ਗਿਰੋਹ ਨੂੰ ਕਾਬੂ ਕੀਤਾ। ਇਹਨਾਂ ਕੋਲੋਂ 5 ਦਿਨਾਂ ਦਾ ਬੱਚਾ ਅਤੇ ਮਾਰੂਤੀ ਕਾਰ ਬਰਾਮਦ ਕੀਤੀ ਗਈ। ਇਹਨਾਂ ਚਾਰਾਂ ਮੁਲਜ਼ਮਾਂ ਚੋਂ ਤੇਜਬੀਰ ਸਿੰਘ ਅਤੇ ਰਛਪਾਲ ਕੌਰ ਮੋਗਾ ਦੇ ਰਹਿਣ ਵਾਲੇ ਨੇ। ਬਲਜਿੰਦਰ ਕੌਰ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੀ ਰਹਿਣ ਵਾਲੀ ਹੈ ਅਤੇ ਗੁਰਮੀਤ ਕੌਰ ਫਰੀਦਕੋਟ ਦੀ ਰਹਿਣ ਵਾਲੀ ਹੈ। ਇਹਨਾਂ ਨੇ ਬੱਚਾ ਮੁਕਤਸਰ ਤੋਂ ਖਰੀਦਿਆ ਸੀ ਅਤੇ ਮੋਟੀ ਰਕਮ ਤੇ ਅੱਗੇ ਵੇਚਣਾ ਸੀ। ਪੁਲਿਸ ਦੀ ਪੁੱਛਗਿੱਛ 'ਚ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਕਿ ਗਿਰੋਹ ਆਸ਼ਾ ਵਰਕਰ ਤੇ ਝੋਲਾ ਛਾਪ ਡਾਕਟਰਾਂ ਤੋਂ ਗਰਭਵਤੀ ਔਰਤਾਂ ਬਾਰੇ ਜਾਣਕਾਰੀ ਲੈਂਦਾ ਸੀ। ਜਾਣਕਾਰੀ ਇਹ ਵੀ ਲਈ ਜਾਂਦੀ ਸੀ ਕਿ ਕੌਣ ਬੱਚਾ ਵੇਚਣ ਲਈ ਇੱਛੁਕ ਹੈ।
ਨਵੇਂ ਜੰਮੇ ਬੱਚਿਆਂ ਨੂੰ ਵੇਚਣ ਵਾਲਾ ਗੈਂਗ ਗ੍ਰਿਫਤਾਰ ਕੀਤਾ, ਜਿਸ ਦੇ 4 ਮੈਂਬਰ ਗ੍ਰਿਫਤਾਰ ਹੋਏ ਨੇ। ਝੋਲਾ ਛਾਪ ਡਾਕਟਰ ਨੇ ਜਾਂ ਜਿਹੜੇ ਆਂਗਣਵਾੜੀ ਵਰਕਰ, ਆਸ਼ਾ ਵਰਕਰ, ਇਹਨਾਂ ਦੇ ਰਾਹੀਂ ਇਹ ਪਤਾ ਕਰ ਲੈਂਦੇ ਨੇ ਕਿ ਕਿੱਥੇ ਕੋਈ ਲੇਡੀ ਗਰਭਵਤੀ ਹੋਈ ਹੈ ਔਰ ਜਿਹੜੀ ਆਪਣਾ ਬੱਚਾ ਨਹੀਂ ਰੱਖਣਾ ਚਾਹੁੰਦੀ। ਇਸ ਬੱਚੇ ਦੇ ਮਾਪੇ ਨੂੰ ਪ੍ਰੋਤਸਾਹਿਤ ਕਰਕੇ 2,30,000 ਰੁਪਏ ਦਿੱਤੇ ਨੇ ਤੇ ਇਹਨੂੰ ਬੱਚੇ ਨੂੰ ਇਹ ਜ਼ਿਆਦਾ ਮੁੱਲ ਤੇ ਵੇਚਣ ਦੀ ਤਿਆਰੀ 'ਚ ਸੀਗੇ।
ਇਹਨਾਂ ਵਿੱਚੋਂ ਦੋ ਔਰਤਾਂ ਤੇ ਕੋਟਕਪੂਰਾ ਵਿੱਚ ਬੱਚਿਆਂ ਦੀ ਤਸਕਰੀ ਦਾ ਕੇਸ ਵੀ ਦਰਜ ਹੈ। ਪੁਲਿਸ ਮੁਤਾਬਕ ਪਹਿਲਾਂ ਵੀ ਇਹ ਚਾਰ ਬੱਚਿਆਂ ਦਾ ਸੌਦਾ ਕਰ ਚੁੱਕੇ ਨੇ।
ਇਹਨਾਂ ਨੇ ਹੁਣ ਤੱਕ ਕੋਈ 4 ਬੱਚੇ ਵੇਚੇ ਨੇ, ਜਿਨ੍ਹਾਂ ਦੀ ਡਿਟੇਲ ਦੌਰਾਨੇ ਰਿਮਾਂਡ ਲਿੱਤੀ ਜਾਊਗੀ। ਇਹਨਾਂ ਤੇ ਪਹਿਲਾਂ ਵੀ ਕੋਤਵਾਲੀ ਫਰੀਦਕੋਟ 'ਚ ਮਾਮਲਾ ਦਰਜ ਹੈ ਤੇ ਜੇਰ ਸ਼ਮਾਇਤ ਅਦਾਲਤ ਹੈ, ਕੇਸ ਅਦਾਲਤ 'ਚ ਚੱਲਦਾ ਹੈ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ ABP Sanjha।